ਹਾਂਜੀ।
ਅੱਜ sahnewal ਵਿਖੇ ਸਾਡੇ ਹਰਦੀਪ ਮੁੰਡੀਆਂ ਸਾਹਿਬ ਐਮਐਲਏ ਸਾਹਿਬ ਨੇ ਮੀਟਿੰਗ ਕਰਾਈ ਹੈ। ਪਹਿਲਾਂ ਵੀ ਮੈਂ 6-7 ਮੀਟਿੰਗਾਂ ਇੱਥੇ ਕਰਕੇ ਗਿਆ, ਚਾਹੇ ਤਾਜਪੁਰ ਹੋਵੇ, ਚਾਹੇ ਕੁਹਾੜਾ ਹੋਵੇ, ਚਾਹੇ ਜਮਾਲਪੁਰ ਹੋਵੇ, ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਨੂੰ ਪੂਰੀ ਆਸ ਹੈ ਕਿ ਜਦੋਂ ਚੋਣਾਂ ਆਉਣੀਆਂ 1 ਜੂਨ ਨੂੰ, ਤੇ ਲੋਕ ਸਾਡਾ ਪੂਰਾ ਸਾਥ ਦੇਣਗੇ, ਆਮ ਆਦਮੀ ਪਾਰਟੀ ਦਾ ਸਾਥ ਦੇਣਗੇ, ਭਗਵੰਤ ਮਾਨ ਜੀ ਦਾ ਸਾਥ ਦੇਣਗੇ ਤੇ ਕੇਜਰੀਵਾਲ ਸਾਹਿਬ ਦਾ ਸਾਥ ਦੇਣਗੇ। ਅਸੀਂ ਇਹ ਜਿਹੜੀ ਜਿੱਤ ਹੈ, ਸਾਨੂੰ ਪੂਰੀ ਯਕੀਨ ਹੈ ਕਿ ਘੱਟੋ ਘੱਟ ਅਸੀਂ ਬਹੁਤ ਵਧੀਆ ਵੋਟਾਂ ਨਾਲ ਜਿੱਤ ਕੇ ਜਾਵਾਂਗੇ। ਜਾ ਕੇ ਆਪਣੇ ਫ਼ਤਹਿਗੜ੍ਹ ਸਾਹਿਬ ਲੋਕ ਸਭਾ ਦੀ ਅਸੀਂ ਆਵਾਜ਼ ਬੁਲੰਦ ਕਰਾਂਗੇ, ਤਾਂ ਕਿ ਜੋ ਸਾਡੇ ਕੰਮ ਨੇ ਉਹ ਮੈਂ ਪਹਿਲ ਦੇ ਆਧਾਰ 'ਤੇ ਫ਼ਤਹਿਗੜ੍ਹ ਸਾਹਿਬ 'ਚ ਕਰਾਂ। ਤੇ ਮੈਂ ਇਹੀ ਬੇਨਤੀ ਕਰਦਾ, 1 ਜੂਨ ਨੂੰ ਜਿੰਨੇ ਆਪਣੇ ਦੋਸਤ ਮਿੱਤਰ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ, ਇੱਕ ਇੱਕ ਵੋਟ ਸਕੇ ਸੰਬੰਧੀਆਂ ਦੀ ਜ਼ਰੂਰ ਝਾੜੂ ਤੇ ਮੋਹਰ ਲਾਓ, ਤਾਂ ਕਿ ਮੈਂ ਇੱਥੋਂ ਜਿੱਤ ਕੇ ਜਾਵਾਂ।
ਜੀਪੀ ਸਾਹਿਬ, sahnewal ਦੀ ਗੱਲ ਕਰਦੇ ਹਾਂ। sahnewal ਜੋ ਅਗਰ ਤੁਹਾਨੂੰ ਵੋਟ ਜਿੱਤਦੇ ਹੋ ਤਾਂ sahnewal 'ਚ ਇੱਕ ਬੱਸ ਸਟੈਂਡ ਦੀ ਬਹੁਤ ਸਮੱਸਿਆ ਵੱਡੀ, ਕੀ ਉਸ ਦਾ ਸਮੱਸਿਆ ਦਾ ਜਿਹੜਾ ਹੱਲ ਹੈ ਕੋਈ ਹੋਏਗਾ?
ਅਸੀਂ ਇਲੈਕਸ਼ਨ ਤੋਂ ਬਾਅਦ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਵਾ, ਉਸ ਤੋਂ ਬਾਅਦ ਐਮਐਲਏ ਸਾਹਿਬ ਤੇ ਮੈਂ ਇਕੱਠੇ ਹੋ ਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਾਂਗੇ। ਸਾਨੂੰ ਪੂਰੀ ਉਮੀਦ ਹੈ ਉਹ ਸਾਡੀ ਬੇਨਤੀ ਐਕਸੈਪਟ ਕਰਨਗੇ, ਜਿਹੜੀ ਬੱਸ ਸਟੈਂਡ ਦੀ ਪ੍ਰੋਬਲਮ ਅਸੀਂ ਹੱਲ ਕਰਾਂਗੇ।
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਭੁੱਖ ਹੜਤਾਲ ਵੀ ਮਤਲਬ ਐਮਐਲਏ ਸਾਹਿਬ sahnewal ਦੇ ਵਿੱਚ ਕਰਨ ਜਾ ਰਹੇ ਨੇ ਇਸ ਨੂੰ?
ਨਹੀਂ, ਵੈਸੇ ਪੂਰੇ ਪੂਰੇ ਪੰਜਾਬ 'ਚ ਹੀ, ਪੂਰੇ ਹਿੰਦੁਸਤਾਨ 'ਚ ਜੋ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ ਗਿਆ, ਉਹਨੂੰ ਅੰਦਰ ਕੀਤਾ ਗਿਆ ਪਰਚਾ ਕਰਕੇ, ਉਹਦੇ ਵਿਰੋਧ 'ਚ ਅਸੀਂ ਕੱਲ੍ਹ ਸਾਰੇ ਭੁੱਖ ਹੜਤਾਲ 'ਤੇ ਬਹਿਣਾ।
ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ।
ਐਮਐਲਏ ਸਾਹਿਬ ਵੀ ਇੱਥੇ, ਕਿਉਂਕਿ ਸਾਡੇ ਸੀਐਮ ਸਾਹਿਬ ਨੇ ਆਉਣਾ, ਸਾਰੇ ਇੱਥੇ ਇਕੱਠ
ਆਪਣਾ ਸਾਹਨੇਵਾਲ ਵਾਲਾ ਪੁਆਇੰਟ ਚੇਂਜ ਹੋ ਗਿਆ, ਲੁਧਿਆਣਾ ਪਾਰਟੀ ਦਫ਼ਤਰ, ਉੱਥੇ ਆਪਾਂ ਭੁੱਖ ਹੜਤਾਲ ਕਰਾਂਗੇ। ਸੋ ਅੱਜ ਜੀਪੀ ਸਾਹਿਬ ਆਏ, ਬਹੁਤ ਧੰਨਵਾਦ ਇਹਨਾਂ ਦਾ। ਦੇਖੋ, ਬੱਬੂ ਬਿਰਦੀ ਵੀਰ ਜੀ ਨੇ ਆਪਣੇ ਘਰੇ ਬੁਲਾਇਆ, sahnewal ਦਾ ਪਿਆਰ ਦੇਖੋ, ਇੰਨਾ ਵੱਡਾ ਇਕੱਠ ਹੋਇਆ। ਸੋ ਪਰਮਾਤਮਾ ਦੇ ਮੈਂ ਸ਼ੁਕਰਗੁਜ਼ਾਰ ਕਰਦਾ, ਸਤਿਗੁਰ ਦਾ, ਗੁਰਦੁਆਰਾ ਰੇੜੂ ਸਾਹਿਬ ਦਾ, ਜਿੱਥੇ ਅਸੀਂ ਸਾਰੇ ਜਾਂਦੇ ਹਾਂ, ਕਿ ਇੰਨੀ ਕਿਰਪਾ ਕੀਤੀ ਕਿ ਛੋਟੇ ਜਿਹੇ ਮੈਸੇਜ 'ਤੇ ਇੰਨਾ ਭਰਵਾਂ ਇਕੱਠ ਹੋ ਰਿਹਾ। ਸੋ ਮਾਲਕ ਅੱਗੇ ਅਰਦਾਸ ਕਰਦੇ ਹਾਂ, ਸਾਡੇ ਭਰਾ ਨੂੰ ਗੁਰਪ੍ਰੀਤ ਸਿੰਘ ਜੀ ਵੱਡੀ ਲੀਡ ਨਾਲ ਹਲਕਾ sahnewal ਤੋਂ ਜਿਤਾਈ, ਪੂਰੇ ਲੋਕ ਸਭਾ ਫਤਿਹਗੜ੍ਹ ਤੋਂ ਜਿਤਾ ਕੇ ਐਮਪੀ ਦੀ ਜਿਹੜੀ ਸੀਟ ਆ ਉਹ ਆਪਾਂ ਅਰਵਿੰਦ ਕੇਜਰੀਵਾਲ ਨੂੰ।
ਉਹਦਾ ਹੀ ਪਿੱਛੇ। ਹਾਂਜੀ ਬਾਪੂ ਜੀ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਲੋਕ ਸਭਾ ਕੈਂਡੀਡੇਟ ਸਰ ਗੁਰਪ੍ਰੀਤ ਸਿੰਘ ਜੀ ਜੀਪੀ ਜੋ ਇਸ ਜਗ੍ਹਾ ਪਹੁੰਚੇ ਸਨ, ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ 1 ਜੂਨ ਨੂੰ ਜੋ ਜੀਪੀ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਐਮਪੀ ਦੇ ਇਲੈਕਸ਼ਨ ਲੜਨ ਜਾ ਰਹੇ ਹਨ, ਅਸੀਂ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਇੱਥੋਂ ਐਮਪੀ ਬਣਾ ਕੇ ਭੇਜੀਏ, ਤਾਂ ਜੋ ਸਾਡੇ ਰਹਿੰਦੇ ਸਾਡੇ ਹਲਕਾ ਸਾਹਨੇਵਾਲ ਦੇ ਜੋ ਵੀ ਕੰਮ ਹਨ, ਜੋ ਸੈਂਟਰ ਦੇ ਵਿੱਚ ਉਠਾ ਕੇ ਉਹ ਸਾਡੇ ਕੰਮ ਕਰਵਾਉਣ ਦੇ ਵਿੱਚ ਕਾਮਯਾਬ ਹੋਣ, ਜੋ ਕਿ ਜਿੱਦਾਂ ਕਿ ਸਾਡੇ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਬਹੁਤ ਹੀ ਵਧੀਆ ਕੰਮ ਕਰਵਾ ਰਹੇ ਹਨ। ਅਸੀਂ ਕਹਿੰਦੇ ਹਾਂ ਕਿ ਨਾਲ ਰਲ ਕੇ ਜੀਪੀ ਸਾਹਿਬ ਵੀ ਇਸੇ ਤਰ੍ਹਾਂ ਹੀ ਇੱਕ ਇੱਕ ਦੇ ਇੱਕ ਕਰਕੇ ਦੋਨੋਂ 11 ਬਣ ਕੇ ਵਧੀਆ ਢੰਗ ਨਾਲ ਕੰਮ ਕਰਵਾ ਕੇ ਸਾਡੇ ਸਾਹਨੇਵਾਲ ਦੀ ਨੁਹਾਰ ਬਦਲਣਗੇ। ਅਸੀਂ ਉਹਨਾਂ ਨੂੰ ਅੱਜ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਇੱਥੋਂ ਜਿਤਾ ਕੇ ਭੇਜਾਂਗੇ, ਤਾਂ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀਆਂ ਬਾਹਾਂ ਬਣ ਸਕਣ। ਸ੍ਰੀ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੇ ਜੋ ਇਹ ਸੀਟ ਜਿੱਤ ਕੇ ਅਸੀਂ ਸ੍ਰੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਜੀ ਦੇ ਝੋਲੀ ਪਾਵਾਂਗੇ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਸਾਰੇ ਭਰਾਵਾਂ ਨੇ ਬਹੁਤ ਹੀ ਜ਼ੋਰਦਾਰ ਉਹਨਾਂ ਨੂੰ ਸੱਦ ਕੇ ਇੱਥੇ ਆਸ਼ਵਾਸਨ ਦਵਾਇਆ। ਔਰ ਇੱਥੇ ਸਰ ਕੀਰਤਨ ਸਿੰਘ ਜੀ ਬੱਬੂ ਬਿਰਦੀ, ਗੁਰਦੀਪ ਸਿੰਘ ਜੀ ਟੋਨਾ, ਹਰਦੀਪ ਸਿੰਘ ਜੀ ਐਡਵੋਕੇਟ ਸਾਹਿਬ, ਉਹਨਾਂ ਦਾ ਪਰਿਵਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਮਾੜੇ ਜਿਹੇ ਸੱਦੇ ਤੇ ਮੀਟਿੰਗ ਰੱਖ ਕੇ ਸਾਰੇ ਮਹੱਲਿਆਂ ਨੂੰ, ਵਾਰਡ ਨੰਬਰ 10, 11 ਤੇ 12 ਦੀਆਂ ਸਾਰੀਆਂ ਸੰਗਤਾਂ ਨੂੰ ਸੱਦ ਕੇ ਔਰ ਰੂਬਰੂ ਕਰਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਐਮਐਲਏ ਸਾਹਿਬ ਵੀ ਅੱਜ ਪਹੁੰਚੇ ਆ।
ਹਾਂਜੀ, ਸਾਡੇ ਐਮਐਲਏ ਸਾਹਿਬ ਵੀ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਪਹੁੰਚੇ ਸੀ ਕਿ ਜੋ 1 ਤਰੀਕ ਨੂੰ, 1 ਜੂਨ ਨੂੰ ਜੋ ਵੋਟਾਂ ਪੈਣੀਆਂ ਹਨ, ਝਾੜੂ ਚੋਣ ਨਿਸ਼ਾਨ ਤੇ ਵੋਟ ਪਾ ਕੇ ਅਸੀਂ ਜੀਪੀ ਸਾਹਿਬ ਨੂੰ ਕਾਮਯਾਬ ਕਰਨਾ ਹੈ।
ਸੀਐਮ ਅੱਜ ਸਾਹਨੇਵਾਲ ਦੇ ਵਿੱਚ ਸੀਐਮ ਸਾਹਿਬ ਪਹੁੰਚੇ ਆ ਤੇ ਵਰਕਰਾਂ ਨੂੰ ਮਿਲ ਕੇ ਗਏ, ਕੀ ਕਹਿਣਾ ਚਾਹੋਗੇ?
ਨਹੀਂ, ਅੱਜ ਬੜੀ ਖੁਸ਼ੀ ਦੀ ਗੱਲ ਹੈ ਜੋ ਸੀਐਮ ਸਾਹਿਬ ਜਾਂਦੇ ਜਾਂਦੇ 2 ਮਿੰਟ ਵਾਸਤੇ ਰੁਕੇ ਹੈ। ਬੜਾ ਹੀ ਉਹਨਾਂ ਨੇ ਬੜਾ ਜੋਸ਼ ਖਰੋਸ਼ ਦੇ ਨਾਲ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੋ ਸਾਹਨੇਵਾਲ ਦੇ ਕੰਮ ਹਨ, ਜੋ ਪਹਿਲੇ ਜਿੰਨੇ ਵੀ ਕੰਮ ਹੋਏ ਹਨ ਬੜੇ ਵਧੀਆ, ਜੋ ਕਿ ਭਗਵੰਤ ਸਿੰਘ ਮਾਨ ਸਰਕਾਰ ਤੁਹਾਡੇ ਦੁਆਰ ਦੇ ਨਾਲ ਜੋ ਕੰਮ ਕਰਦੀ ਆ ਰਹੀ ਹੈ, ਸਾਨੂੰ ਬੜੀ ਖੁਸ਼ੀ ਹੋਈ ਹੈ ਉਹਨਾਂ ਨੂੰ ਮਿਲ ਕੇ। ਔਰ ਅਸੀਂ ਆਸ ਕਰਦੇ ਹਾਂ ਔਰ ਆਮ ਆਦਮੀ ਪਾਰਟੀ ਦੇ ਜੋ ਸਰਕਾਰ ਦੇ ਵਿੱਚ ਜਿਹੜੇ ਵੀ ਸਾਡੇ ਵੀਰ ਹਨ, ਕੋਈ ਹੋਰ ਪਾਰਟੀਆਂ ਦੇ ਵਿੱਚ ਤੁਰੇ ਫਿਰਦੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਕੇ ਇੱਧਰ ਆਮ ਆਦਮੀ ਪਾਰਟੀ 'ਚ ਲਿਆ ਕੇ ਅਸੀਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਜੀਪੀ ਸਾਹਿਬ ਨੂੰ ਜਿਤਾ ਕੇ ਭੇਜਾਂਗੇ ਜੀ ਇੱਥੋਂ।
ਠੀਕ ਹੈ ਜੀ।
ਜਿਹੜੀ ਅੱਜ ਮੀਟਿੰਗ ਹੋਈ ਆ ਜੀ, ਜੀਪੀ ਸਾਹਿਬ ਪਹੁੰਚੇ ਤੁਹਾਡੇ ਗ੍ਰਹਿ ਵਿਖੇ ਜੀ, ਉਹਦੇ ਬਾਰੇ।
ਥੱਲੇ ਕਰ। ਵੀਰੇ, ਥੱਲੇ ਕਰ।
ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ ਜੀਪੀ ਹਲਕਾ ਲੋਕ ਸਭਾ ਹਲਕਾ ਫ਼ਤਹਿਗੜ੍ਹ ਸਾਹਿਬ ਤੋਂ ਅੱਜ ਸਾਡੇ ਗ੍ਰਹਿ ਸਾਹਨੇਵਾਲ ਵਿਖੇ ਸਰਦਾਰ ਦਰਸ਼ਨ ਸਿੰਘ ਜੀ ਆਰੇ ਵਾਲੇ ਉਹਨਾਂ ਦੇ ਨਾਲ ਉੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਸੀਗੇ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਦੇ ਨਾਲ ਸੀਗੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦੇ ਨਾਲ ਐਡਵੋਕੇਟ ਰਾਏ ਸਾਹਿਬ ਲਖਵੀਰ ਸਿੰਘ ਜੀ ਰਾਏ ਫ਼ਤਹਿਗੜ੍ਹ ਸਾਹਿਬ ਤੋਂ ਐਮਐਲਏ ਉਹ ਵੀ ਪਹੁੰਚੇ। ਤੇ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਾਰੀ ਡੇਹਲੋਂ ਰੋਡ ਦੀ ਮਾਰਕੀਟ, ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਮੁਹੱਲੇ ਦੀਆਂ ਸੰਗਤਾਂ ਇੱਕ ਛੋਟੀ ਜਿਹੀ ਨੁੱਕੜ ਮੀਟਿੰਗ ਰੱਖੀ ਸੀ, ਜੋ ਕਿ ਇਹ ਨੁੱਕੜ ਮੀਟਿੰਗ ਰੈਲੀ ਦਾ ਰੂਪ ਅੱਜ ਧਾਰਨ ਕੀਤੀ ਆ। ਜਿੰਨੇ ਵੀ ਇੱਥੇ ਅੱਜ ਸੰਗਤਾਂ ਆਈਆਂ ਨੇ, ਭਰਾ, ਸੱਜਣ, ਮਿੱਤਰ, ਦੋਸਤ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹੀ ਅਪੀਲ ਕਰਦਾ ਵੀ ਜਿਹੜੀਆਂ ਪੂਰੇ ਲੋਕ ਸਭਾ ਇਲੈਕਸ਼ਨਾਂ ਆ ਰਹੀਆਂ ਨੇ, ਉਹ ਇਲੈਕਸ਼ਨ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਵੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ, ਭਗਵੰਤ ਮਾਨ ਜੀ ਦੀ ਸਰਕਾਰ ਆ, ਬੜੀ ਇਮਾਨਦਾਰ ਸਰਕਾਰ ਆ, ਇਹ ਵੀ ਬੜੇ ਮਿਹਨਤੀ ਨੇ ਜੀਪੀ ਸਾਹਿਬ। ਆਪਾਂ ਸਾਰਿਆਂ ਨੇ ਇਹਨਾਂ ਨੂੰ ਬਹੁਤ ਵੱਧ ਵੋਟਾਂ ਨਾਲ, ਭਾਰੀ ਬਹੁਮਤ ਨਾਲ ਜਿਤਾ ਕੇ ਭੇਜੀਏ, ਤਾਂ ਕਿ ਭਗਵੰਤ ਮਾਨ ਸਾਹਿਬ ਦੀ ਜਿਹੜੀਆਂ ਬਾਹਾਂ ਨੇ ਉਹ ਮਜ਼ਬੂਤ ਕਰੀਏ। ਹੋਰ ਵਧੀਆ ਆਪਾਂ ਨੂੰ, ਜਿਵੇਂ ਤੁਹਾਨੂੰ ਪਤਾ ਸੈਂਟਰ ਸਰਕਾਰ ਆਪਣਾ 8000 ਕਰੋੜ ਰੁਪਈਆ ਸਾਡੀ ਸਟੇਟ ਦਾ ਹੁਣ ਵੀ ਰੋਕੀ ਬੈਠੀ ਆ। ਜੇ ਉਹੀ 8000 ਕਰੋੜ ਰੁਪਈਆ ਸਾਡੀ ਪੰਜਾਬ ਸਰਕਾਰ ਕੋਲ ਪਹੁੰਚਿਆ ਹੋਵੇ, ਕਿੰਨੀ ਡਿਵੈਲਪਮੈਂਟ ਹੋਵੇ। ਇਹ ਤਾਨਾਸ਼ਾਹ ਸਰਕਾਰ ਆ ਜਿਹੜੀ ਬੀਜੇਪੀ ਸਰਕਾਰ ਆ। ਕੇਜਰੀਵਾਲ ਤੇ ਦੇਖੋ ਝੂਠੇ ਮੁਕੱਦਮੇ ਦੇ ਉੱਤੇ ਆ। ਸੰਜੇ ਸਿੰਘ ਦੀ ਹੁਣ ਜ਼ਮਾਨਤ ਹੋਈ ਆ, ਸਾਰਾ ਆਪਾਂ ਨੂੰ ਪਤਾ ਹੀ ਲੱਗਾ ਉਹਦੇ ਵਿੱਚੋਂ ਕੁਛ ਨਿਕਲਿਆ। ਸਿਰਫ ਖਰੀਦੋ ਫਰੋਖਤ ਕਰਕੇ ਜਿੰਨੇ ਵੀ ਹੈਗੇ ਝੂਠੇ ਬਿਆਨਬਾਜ਼ੀ, ਝੂਠੀਆਂ ਇਹ ਗਵਾਹੀਆਂ ਕੋਰਟ ਦੇ ਵਿੱਚ ਭੁਗਤਾਉਂਦੇ ਨੇ। ਬਿਲਕੁਲ ਗਲਤ ਕਰਦੀ ਆ ਬੀਜੇਪੀ ਸਰਕਾਰ, ਬਹੁਤ ਇਹ ਧੱਕਾ, ਪਰ ਅੱਤ ਤੇ ਖੁਦਾ ਦਾ ਵੈਰ ਹੁੰਦਾ। ਮੈਂ ਤੁਹਾਨੂੰ ਇਹੀ ਅੱਜ ਮਤਲਬ ਪੁਰਜੋਰ ਜੋ ਮੈਨੂੰ ਅੱਜ ਲੋਕਾਂ ਦਾ ਜੋਸ਼ ਲੱਗਿਆ, ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ 13 ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰੂਗੀ ਔਰ ਬੜੇ ਜਿਹੜੀ ਜਿੱਤ ਵੀ ਹੋਣੀ ਆ ਬੜੀ ਭਾਰੀ ਬਹੁਮਤ ਤੇ ਹੋਣੀ ਆ, ਕੋਈ ਛੋਟੇ ਬਹੁਮਤ ਤੇ ਨਹੀਂ ਹੋਣੀ, ਕੋਈ 3 ਲੱਖ ਤੇ, ਕੋਈ 4 ਲੱਖ ਤੇ, ਕੋਈ 5 ਲੱਖ ਤੇ ਵੀ ਜਿੱਤੂਗਾ, ਇਸ ਤਰ੍ਹਾਂ ਜਿੱਤ ਹੋਣੀ ਆ। ਮੈਂ ਸਾਰੇ ਜਿੰਨੇ ਇੱਥੇ ਅੱਜ ਸਾਡੀ ਲੀਡਰਸ਼ਿਪ, ਸਾਡੇ ਜਿੰਨੇ ਵੀ ਆਉਣ ਵਾਲੇ ਜਿਹੜੇ ਦਰਜਾ ਦਰਜਾ ਜਾਂ ਸਾਡੇ ਇਲੈਕਸ਼ਨ ਲੜਨ ਦੇ ਜਿਹੜੇ ਚਾਹਵਾਨ ਕੈਂਡੀਡੇਟ ਨੇ ਵਾਰਡਾਂ ਦੇ, ਸਾਰੇ ਜਿੰਨੇ ਵੀ ਇੱਥੇ ਪਹੁੰਚੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਆਮ ਆਦਮੀ ਪਾਰਟੀ ਟੀਮ ਦਾ, ਜਿੱਥੇ ਕਿ ਸਾਡੇ ਹਲਕਾ ਵਿਧਾਇਕ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਪੰਜਾਬ ਦੇ ਵਿੱਚ।
ਮੈਂ ਇੱਕ ਛੋਟੀ ਜਿਹੀ ਉਹਨਾਂ ਨੂੰ ਬੇਨਤੀ ਲਾਈ ਸੀ, ਜਿਹਦੇ ਵਿੱਚ ਅੱਜ ਉਹ ਇੱਥੇ ਪਹੁੰਚੇ ਨੇ ਸਾਡੇ। ਬਹੁਤ ਬਹੁਤ ਧੰਨਵਾਦ ਸਾਰੇ ਸਮੂਹ ਹਲਕੇ ਦਾ, ਇਲਾਕਾ ਨਿਵਾਸੀਆਂ ਦਾ, sahnewal। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸੀਐਮ ਸਾਹਿਬ ਦਾ ਦੌਰਾ ਜਿਹੜਾ ਅੱਜ sahnewal ਕਿਵੇਂ ਦੇਖਦੇ?
ਬਹੁਤ ਵਧੀਆ ਦੌਰਾ ਸੀ। ਸੀਐਮ ਸਾਹਿਬ ਅੱਜ ਲੰਘੇ ਨੇ ਇੱਥੋਂ, ਉਹਨਾਂ ਨੇ ਜਾਣਾ ਸੀਗਾ ਜੀ ਮੋਗੇ, ਔਰ ਰਸਤੇ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਛੋਟੀ ਜਿਹੀ ਬੇਨਤੀ ਕੀਤੀ ਸੀ ਜੀ ਅਸੀਂ ਸੀਐਮ ਸਾਹਿਬ ਨੂੰ ਜ਼ਰੂਰ 2 ਮਿੰਟ ਦਾ ਸਾਨੂੰ ਟਾਈਮ ਲੈ ਕੇ ਦਿਓ। ਰੁਕੇ ਨਹੀਂ ਔਰ ਰੁਕੇ, ਬੜੇ ਚਾਅ ਨਾਲ ਮਿਲੇ ਨੇ ਉਹਨਾਂ ਨੂੰ, ਬੜਾ ਦੇਖਿਆ, ਬੜੇ ਹੌਸਲੇ ਸੀਗੇ, ਬੜੇ ਜਨੂੰਨ ਸੀ ਉਹਨਾਂ ਦੇ ਵਿੱਚ ਔਰ ਸਰੋਪੇ ਪਾਇਆ, ਬੁੱਕਾ ਦਿੱਤਾ ਉਹਨਾਂ ਨੂੰ। ਉਹਨਾਂ ਨੇ ਸਾਨੂੰ ਸਾਡੇ ਨਾਲ ਸਾਰੇ ਆਪਣੀਆਂ ਜਿਹੜੀਆਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਜਿਹੜੇ ਵੀ ਕੰਮ ਲਿਖੇ ਨੇ ਜਾਂ ਜੋ ਕੁਛ ਵੀ ਸਾਡੇ ਨਾਲ ਸਾਰੇ ਸਾਂਝੇ ਕਰਕੇ ਗਏ, ਦੱਸ ਕੇ।
ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦਾ ਨਾਮ ਚੱਲ ਰਿਹਾ ਇੱਥੇ ਟਿਕਟ ਤੋਂ ਕਾਂਗਰਸ ਦੀ, ਤੇ ਕਿਤੇ ਉਹਦੇ ਕਰਕੇ ਤਾਂ ਨਹੀਂ ਕਿ ਸੀਐਮ ਸਾਹਿਬ ਖੁਦ ਇੱਥੇ ਪਹੁੰਚੇ ਤੇ ਅੱਜ ਮੀਟਿੰਗ ਵੀ ਬੁਲਾਈ ਗਈ ਹੈ ਵਰਕਰਾਂ ਦੀ?
ਚਰਨਜੀਤ ਸਿੰਘ ਚੰਨੀ ਕੋਈ ਕਸਰ, ਜਿਹੜਾ ਮਰਜ਼ੀ ਲੜ ਪਵੇ, ਜੀਪੀ ਸਾਹਿਬ ਦੇ ਮੁਕਾਬਲੇ ਦੇ ਵਿੱਚ ਕੋਈ ਵੀ ਆ ਜਾਵੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬੜਾ ਇਹਨਾਂ ਦਾ ਬਹੁਤ ਹੀ ਮਜ਼ਬੂਤ ਨੇ ਕੈਂਡੀਡੇਟ ਇਹ ਚਰਨਜੀਤ ਸਿੰਘ ਚੰਨੀ। ਹੁਣ ਉਹਦੇ ਵਿਚਾਰਿਆਂ ਦੇ ਕੋਲ ਹੁਣ ਨਹੀਂ ਹੈ ਨਹੀਂ।
ਪੰਜਾਬ ਬਚਾਓ ਯਾਤਰਾ ਕੱਢ ਰਿਹਾ ਅਕਾਲੀ ਦਲ ਤੇ ਕਿਵੇਂ ਦੇਖਦੇ ਹੋ ਬਿਕਰਮ ਸਿੰਘ ਖਾਲਸਾ ਜਿਹਨਾਂ ਨੂੰ ਟਿਕਟ?
ਪਰਿਵਾਰ ਬਚਾਓ ਯਾਤਰਾ ਕੱਢਦੇ ਜੀ, ਪੰਜਾਬ ਬਚਾਓ ਯਾਤਰਾ ਨਹੀਂ ਹੈ, ਉਹ ਤਾਂ ਆਪਣੇ ਪਰਿਵਾਰ ਨੂੰ ਬਚਾਉਣ ਦੀ ਖਾਤਰ ਕਰਦੇ ਜੀ, ਹੋਰ ਕੁਛ ਨਹੀਂ ਹੈਗਾ।